ਕੱਟ ਗਿਆ, ਕੱਟ ਗਿਆ,
ਹਾਏ ਹਾਏ, ਕੱਟ ਗਿਆ, ਕੱਟ ਗਿਆ, ਕੱਟ ਗਿਆ, ਓਏ ਓਏ।
ਉਹ ਵੀਰੇ, ਘਟ ਕੀ ਗਿਆ, ਦੱਸੋ ਵੀ ਸਹੀ, ਕੀ ਘਟੀ ਜਾਂਦਾ ਹੈ?
ਉਹ ਵੀਰੇ, ਖੂਨ ਨਹੀਂ ਘਟਿਆ, ਸੂਟਾਂ ਦੇ ਰੇਟ ਘਟ ਗਏ।
ਰੇਟ ਘਟ ਗਏ।
ਰੇਟ ਘਟ ਗਏ ਤੇ ਖੂਨ ਵੱਧ ਗਿਆ।
ਘਟ ਗਿਆ, ਘਟ ਗਿਆ, ਘਟ ਗਿਆ।
ਉਹ ਵੀਰ ਜੀ, ਮੈਨੂੰ ਵੀ ਦੱਸ ਦੋ। ਉਹ ਵੀਰੇ, ਮੈਨੂੰ ਵੀ ਦੱਸ ਦੋ, ਕੀ ਘਟ ਗਿਆ, ਕੀ ਘਟ ਗਿਆ?
ਦੇ ਰੇਟ ਘਟ ਗਏ ਆ ਵੀਰੇ, ਖੂਨ ਵੱਧ ਗਿਆ, ਖੂਨ ਨਹੀਂ ਘਟਿਆ, ਸੂਟਾਂ ਦੇ ਰੇਟ ਘਟ ਗਏ ਆ।
ਘਟ ਗਏ ਆ।
ਐਨੇ ਕਿੰਨੇ ਕ ਘਟ ਗਏ ਤੁਸੀਂ? ਘਟ ਗਿਆ, ਘਟ ਗਿਆ, ਘਟ ਗਿਆ, ਘਟ ਗਿਆ ਲਾਈ ਬੈਠੇ ਹੋ।
ਘਟ ਗਿਆ, ਘਟ ਗਿਆ।
ਕਿੰਨਾ ਹੋ ਗਿਆ ਭਾਜੀ, ਕਿੰਨਾ ਰੇਟ ਹੋ ਗਿਆ?
ਉਹ ਵੀਰੇ, ਜਿਹੜਾ ਪਹਿਲਾਂ 800 1000 ਰੁਪਇਆ ਸੀ ਨਾ, ਆਪਾਂ ਕੀਤਾ ਸੀ 450 ਦਾ। ਹੁਣ ਪਤਾ ਕਿੰਨੇ ਕਰ ਗਿਆ?
ਕੀ?
100 ਰੁਪਏ ਘਟ ਗਿਆ।
100?
350। ਗਿਰ ਗਿਆ, ਗਿਰ ਗਿਆ, ਕੀ ਗੱਲ?
ਉਹ ਭਾਜੀ, ਉਹ ਭਾਜੀ।
ਘਟ ਗਿਆ, ਘਟ ਗਿਆ, ਘਟ ਗਿਆ, ਘਟ ਗਿਆ।
ਭਰਾਵਾ, ਗਾਸ਼ ਆ ਗਈ ਉਹ ਭਰਾਵਾ, ਤੁਸੀਂ ਤਾਂ
ਭਾਜੀ।
ਓਏ ਓਏ, ਘਟ ਗਿਆ।
ਇੰਨੇ ਸੋਹਣੇ ਸੋਹਣੇ ਸੂਟ ਜਿਨ੍ਹਾਂ ਦਾ ਰੇਟ ਘਟ ਚੁੱਕਿਆ ਹੈ, ਰਹਿ ਗਿਆ 350, 350 ਦਾ।
ਸਿਰਫ, ਸਿਰਫ।
350 ਦਾ ਵੀਰੇ, ਸਾਢੇ ਵੀਰੇ, ਡਿਜ਼ਾਈਨ ਦੇਖ, ਡਿਜ਼ਾਈਨ, ਡਿਜ਼ਾਈਨ ਦਿਖਾ, ਡਿਜ਼ਾਈਨ, ਡਿਜ਼ਾਈਨ ਦਿਖਾ, ਡਿਜ਼ਾਈਨ।
ਭਾਜੀ, ਪਹਿਲਾਂ ਕੀ ਰੇਟ ਸੀ?
ਘਟ ਗਿਆ, ਘਟ ਗਿਆ, ਘਟ ਗਿਆ, ਚੈੱਕ ਕਰੋ, ਘਟ ਗਿਆ, ਘਟ ਗਿਆ, ਘਟ ਗਿਆ।
ਦੇਖੋ, ਡਿਜ਼ਾਈਨ।
ਸਾਰੇ ਡਿਜ਼ਾਈਨ।
ਆਹ ਦੇਖ, ਇੱਧਰ ਦੇਖ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਚਿਕਨ ਪਲਾਜੋ ਵਾਲੇ ਹੁਣ ਮਿਲਣ ਜਾ ਰਿਹਾ ਸਿਰਫ 350 ਰੁਪਏ ਦਾ।
ਕੱਲਾ।
350 ਦਾ ਸੂਟ ਵੀਰੇ, 350 ਦਾ ਸੂਟ ਵੀਰੇ।
ਘਟ ਗਿਆ, ਘਟ ਘਟ ਗਿਆ, ਘਟ ਗਿਆ, ਘਟ ਗਿਆ।
350 ਦਾ ਵੀਰੇ,
ਉਹ ਭਾਜੀ, ਮਿਲਣਗੇ ਕਿੱਥੇ ਵੀ ਦੱਸ ਦੋ।
ਮਿਲਣਗੇ Gothi World Wide, Dhobi bazaar, Bathinda.
ਬਠਿੰਡੇ ਵਾਲੇ, ਗੋਠੀ ਵਾਲੇ, ਬਠਿੰਡੇ ਵਾਲੇ।
ਬਠਿੰਡੇ ਵਾਲੇ ਭਾਈ, 350 ਦਾ ਸੂਟ ਵੀਰੇ ਜਿਹੜਾ।
ਭਾਜੀ, ਇੱਕ ਗੱਲ ਪੁੱਛਾਂ?
ਹਾਂਜੀ।
ਇਹਦੇ ਨਾਲ ਕੀ ਕੁਝ ਦੱਸੋਗੇ ਮਾੜਾ ਜਿਹਾ?
ਭਾਜੀ, ਆ ਚਿਕਨ ਵਾਲਾ ਪਲਾਜੋ।
ਠੀਕ ਹੈ।
ਆ ਚੈੱਕ ਕਰ, ਚਿਕਨ ਵਾਲਾ ਪਲਾਜੋ, ਆ ਸ਼ਰਟ।
ਵੀਰੇ, ਬਾਜ਼ਾਰ ਦੇ ਵਿੱਚ 300 ਦਾ ਪਲਾਜ਼ੋ ਆਉਂਦਾ, ਚੈੱਕ ਕਰ ਲਓ ਰੇਟ ਇੱਕ ਵਾਰੀ।
ਵੀਰੇ, ਸਾਡਾ 350 ਦਾ ਸੂਟ।
ਕੱਟ ਗਿਆ, ਕੱਟ ਗਿਆ, ਕੱਟ ਗਿਆ,
ਘਟ ਗਿਆ, ਘਟ ਗਿਆ, ਘਟ ਗਿਆ।
ਲਓ ਜੀ, ਗੋਠਿਆਂ ਦੇ ਘਟ ਗਏ ਰੇਟ, 50% ਲੱਗੇ ਲੈਸ, ਪਲਾਜ਼ੋ ਵਾਲੇ ਸੂਟ ਮਿਲਣਗੇ ਤੁਹਾਨੂੰ ਸਾਢੇ ਅੱਜ ਬਈ।
ਕੋਟਨ ਦਾ ਸੂਟ ਹੈ ਵੀਰੇ, ਆ ਦੇਖੋ, ਬੋਟਮ ਹੈ ਪਲਾਜੋ ਵਾਲੀ।
ਅੱਛਾ।
ਝਾਂਜਰ ਵਾਲਾ ਪਲਾਜੋ ਆਇਆ।
ਝਾਂਜਰ ਵਾਲਾ ਪਲਾਜ਼ੋ ਆ ਗਿਆ।
ਝਾਂਜਰ ਵਾਲਾ ਪਲਾਜੋ ਆਇਆ।
ਝਾਂਜਰ ਵਾਲਾ। ਤੇ ਆ ਕੀ ਕਰੀ ਜਾਂਦੇ ਪਿੱਛੇ?
ਓਏ, ਇਹਨਾਂ ਨੂੰ ਕੀ ਹੋ ਗਿਆ ਯਾਰ?
ਉਹ ਕੀ ਹੋ ਗਿਆ ਭਾਜੀ?
ਉਹ ਝਾਂਜਰਾਂ।
ਉਹ ਕੀ ਹੋ ਗਿਆ ਤੁਹਾਨੂੰ? ਝਾਂਜਰਾਂ ਵਾਲੀ, ਝਾਂਜਰਾਂ ਵਾਲੀ ਪਲਾਜ਼ੋ। ਵੀਰ ਜੀ, ਕੀ ਹੋ ਗਿਆ, ਦੱਸੋਗੇ ਮਾੜਾ ਜਿਹਾ?
ਅਸੀਂ ਲੈ ਕੇ ਆਏ ਆ ਝਾਂਜਰ ਵਾਲੇ ਪਲਾਜੋ।
ਅੱਛਾ।
ਆਹ ਦੇਖੋ, ਆਪਾਂ ਲੈ ਕੇ ਆਏ ਆ ਝਾਂਜਰ ਵਾਲੇ ਪਲਾਜੋ। ਮੈਂ ਕਹਿੰਦਾ ਪੂਰੇ ਬਾਜ਼ਾਰ ਦੀ ਜਵਾਬਦਾਰੀ ਹੈ, ਇੰਨੇ ਸੋਹਣੇ ਸੋਹਣੇ ਝਾਂਜਰਾਂ ਵਾਲੇ ਪਲਾਜੋ ਲੈ ਕੇ ਆਏ ਆ, ਜੋ ਬਾਜ਼ਾਰ 'ਚ 1500 ਦਾ ਵਿਕ ਰਿਹਾ ਨਹੀਂ, ਆਪਣੇ ਕੋਲ ਮਿਲੂਗਾ 500 ਰੁਪਏ ਦਾ।
ਹਾਂਜੀ।
ਸਿਰਫ 500 ਦਾ।
ਝਾਂਜਰਾਂ ਵਾਲੀ, ਝਾਂਜਰਾਂ ਵਾਲੀ, ਝਾਂਜਰਾਂ
ਝਾਂਜਰਾਂ ਵਾਲੀ, ਝਾਂਜਰਾਂ ਵਾਲੀ, ਝਾਂਜਰਾਂ ਵਾਲੀ,
ਭਾਜੀ, ਡਿਜ਼ਾਈਨ ਮਿਲਣਗੇ ਵੱਖਰੇ
ਵਾਲੀ,
ਝਾਂਜਰਾਂ
ਵੱਖਰੇ
ਝਾਂਜਰਾਂ
ਵਾਲੀ,
ਡਿਜ਼ਾਈਨ ਮਿਲਣਗੇ ਬਹੁਤ
ਵਾਲੀ,
ਝਾਂਜਰਾਂ ਵਾਲੀ।
ਸੋਹਣੇ।
ਝਾਂਜਰਾਂ ਵਾਲੀ, ਸਿਰਫ
ਰੇਟ ਕੀ ਮਿਲੂਗਾ?
500 ਰੁਪਏ ਦਾ ਸੂਟ।
ਉਹ
500।
500।
ਭਾਜੀ, ਇੱਕ ਮਿੰਟ, ਮੈਨੂੰ ਦੱਸੋ ਮਿਲੂਗਾ ਕਿੱਥੇ?
ਇਹ ਮਿਲੇਗਾ ਸ਼ਹਿਰ ਦੀ number 1 ਦੁਕਾਨ Gothi world Dhobi Bazaar Bathinda.
World wide Dhobi Bazaar Bathinda,
ਝਾਂਜਰਾਂ ਵਾਲੀ, ਝਾਂਜਰਾਂ
ਝਾਂਜਰਾਂ ਵਾਲੀ, ਝਾਂਜਰਾਂ
ਝਾਂਜਰਾਂ
ਵਾਲੀ,
ਵਾਲੀ,
ਵਾਲੇ।
ਝਾਂਜਰਾਂ ਵਾਲੀ।
ਝਾਂਜਰਾਂ ਵਾਲੀ।
ਹਾਂਜੀ ਵੀਰੇ, ਗੁੱਡ ਮਾਰਨਿੰਗ, ਨਮਸਕਾਰ, ਸਤਿ ਸ਼੍ਰੀ ਅਕਾਲ। ਰੋਜ਼ਾਨਾ ਦੀ ਤਰ੍ਹਾਂ ਹਾਜ਼ਰ ਹੈ ਤੁਹਾਡਾ ਵੀਰ ਸਾਹਿਲ ਨਵੀਂ ਵੈਰਾਈਟੀ ਦੇ ਨਾਲ। ਆ ਦੇਖੋ ਜੀ, ਅੱਜ ਮੈਂ ਲੈ ਕੇ ਆਇਆ ਤੁਹਾਡੇ ਲਈ ਬਹੁਤ ਹੀ ਸੋਹਣੇ ਕਾਟਨ ਦੇ ਮਸ਼ਲੀਨ ਦੁਪੱਟਿਆਂ ਵਾਲੇ ਸੂਟ। ਪਹਿਲਾਂ ਤੁਸੀਂ ਡਿਜ਼ਾਈਨ ਚੈੱਕ ਕਰੋ ਜੀ, ਲੰਬਾਈ ਦੀ ਕੋਈ ਪ੍ਰੋਬਲਮ ਨਹੀਂ ਰਹਿਣ ਵਾਲੀ, ਬਾਟਮ ਰਹਿਣ ਵਾਲੀ ਹੈ ਪਲੇਨ ਜੀ, ਤੇ ਆ ਰਹਿਣ ਵਾਲੀ ਸ਼ਰਟ। ਤੇ ਹੁਣ ਆਪਾਂ ਗੱਲ ਕਰੀਏ ਦੁਪੱਟੇ ਦੀ। ਆ ਲਓ ਜੀ, ਦੁਪੱਟਾ ਵੀ ਤੁਹਾਡੇ ਸਾਹਮਣੇ ਓਪਨ ਕਰਨ ਲੱਗੇ ਆ। ਡੇਲੀ ਨਵੀਂ ਵੈਰਾਈਟੀ ਦਾ ਵਾਅਦਾ ਕੀਤਾ ਆਪਾਂ, ਡੇਲੀ ਨਵੀਂ ਵੈਰਾਈਟੀ ਓਪਨ ਹੁੰਦੀ ਹੈ ਆਪਣੇ ਕੋਲੇ। ਆ ਲਓ ਜੀ, ਆ ਰਹਿਣ ਵਾਲਾ ਮਸ਼ਲੀਨ ਦਾ ਦੁਪੱਟਾ। ਰੇਟ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ, ਕੋਈ ਇਹ 22-2300 ਦਾ ਸੂਟ ਨਹੀਂ ਹੈ ਜੀ। ਇਹ ਸੂਟ ਰਹਿਣ ਵਾਲਾ ਜੀ ਸਿਰਫ ਮੇਰੇ ਕੋਲ 1100 ਦੀ ਰੇਂਜ 'ਚ, ਔਰ ਕਲਰ ਰਹਿਣ ਵਾਲੇ ਚਾਰ। ਆ ਕਲਰ ਦਿਖਾ ਦਿਓ ਭਾਜੀ, ਬਹੁਤ ਸੋਹਣਾ ਆਰੀ ਵਰਕ ਕੀਤਾ, ਕਲਰ ਵੀ ਬੜੇ ਪਿਆਰੇ ਆ। ਗਰਮੀਆਂ ਦੇ ਤੋਹਫੇ ਆ ਜੀ, ਆਮ ਪਾਉਣ ਵਾਲੇ ਫੈਂਸੀ ਸੂਟ ਤੁਹਾਨੂੰ ਮਿਲ ਰਹੇ ਨੇ ਜੈਨੂਅਨ ਪ੍ਰਾਈਸ ਦੇ ਵਿੱਚ ਗੋਠੀ ਵਰਲਡ ਵਾਈਡ। ਵੀਰੇ, ਅਗਲਾ ਡਿਜ਼ਾਈਨ ਜਿਹੜਾ ਮੈਂ ਲੈ ਕੇ ਆਇਆ, ਪਿਓਰ ਦੀ ਚੁੰਨੀ ਦੇ ਨਾਲ ਪਿਓਰ ਕਾਟਨ ਦਾ ਸੂਟ, ਜਿਹੜਾ ਕਿ ਧਾਗੇ ਦਾ ਕੰਮ ਕੀਤਾ ਹੋਇਆ ਹੈ। ਆ ਦੇਖੋ, ਡਿਜੀਟਲ ਪ੍ਰਿੰਟਿੰਗ ਦੇ ਉੱਤੇ ਸਾਰਾ ਸਿੱਪੀ ਦੇ ਧਾਗੇ ਦਾ ਕੰਮ ਹੈ। ਪਲੇਨ ਇਹਦੀ ਬਾਟਮ ਰਹਿਣ ਵਾਲੀ ਹੈ ਕੰਟਰਾਸਟ, ਤੇ ਆ ਡਿਜੀਟਲ ਪ੍ਰਿੰਟ ਦੁਪੱਟਾ ਰਹਿਣ ਵਾਲਾ ਹੈ ਜੀ। ਹੁਣ ਆਪਾਂ ਗੱਲ ਕਰ ਲਈਏ ਕਲਰਾਂ ਦੀ। ਆਹ ਕਲਰ ਆਣਗੇ ਵੀਰੇ, ਆ ਦੇਖੋ, 2, 3, 4, ਚਾਰ ਕਲਰ ਦਾ ਸੈੱਟ ਆਇਆ, ਰੇਟ ਰਹਿਣ ਵਾਲਾ 1100।
ਗੱਲ ਕਰੀਏ ਫੈਂਸੀ ਸੂਟਾਂ ਦੀ ਤੇ ਕਾਟਨ ਦੇ ਵਿੱਚ ਫੈਂਸੀ ਸੂਟ ਆਪਣੇ ਕੋਲ ਆ ਗਏ ਨੇ। ਚੈੱਕ ਕਰੋ, ਬਹੁਤ ਹੀ ਸੋਹਣਾ ਡਿਜ਼ਾਈਨ ਆਇਆ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ। ਕਾਟਨ ਦੇ ਉੱਪਰ ਵਰਕ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਬਹੁਤ ਸੋਹਣਾ ਸੂਟ ਆਇਆ ਜੀ। ਤੇ ਦੁਪੱਟਾ ਦੇਖੋ ਕਿੰਨਾ ਪਿਆਰਾ ਹੈ ਜੀ, ਦੁਪੱਟਾ ਬਹੁਤ ਪਿਆਰਾ, ਕੱਟ ਵਰਕ ਹੋਇਆ ਹੋਇਆ ਸਾਰਾ ਦੁਪੱਟੇ ਦੇ ਵਿੱਚ। ਕਾਟਨ ਦੇ ਉੱਪਰ ਸੂਟ ਹੈ ਜੀ, ਫੈਂਸੀ ਸੂਟ ਹੈ। ਕਲਰ ਤੁਹਾਨੂੰ ਦਿਖਾਊਂਗਾ ਜੀ, ਬਹੁਤ ਸੋਹਣੇ ਕਲਰ ਆਏ ਆ। ਕਲਰ ਚੈੱਕ ਕਰੋ ਭਾਜੀ, ਕਲਰ ਹੈਗੇ ਜੀ, ਦੇਖੋ ਚਾਰ ਕਲਰਾਂ ਦਾ ਸੈੱਟ ਮੇਰੇ ਕੋਲ ਆਇਆ। ਰੇਟ ਹੈਗਾ ਜੀ 2450। ਬਹੁਤ ਹੀ ਸੋਹਣਾ ਸੂਟ ਤੁਹਾਨੂੰ ਮਿਲਣਾ ਜੀ। ਗੋਟੀ ਕੇ ਟੈਕਸ ਦਾ ਬ੍ਰਾਂਡਡ ਸੂਟ ਤੁਹਾਡੇ ਵਾਸਤੇ ਲੈ ਕੇ ਆਇਆ, ਮਸਲੀਨ ਦੁਪੱਟੇ ਦੇ ਨਾਲ ਉੱਪਰ ਹੋਇਆ ਹੋਇਆ ਵਰਕ ਚੈੱਕ ਕਰਾ ਦਿਓ ਜੀ। ਪ੍ਰਿੰਟਡ ਸੂਟ ਹੈ, ਕਾਟਨ ਦਾ ਵਰਕ ਹੋਇਆ ਹੋਇਆ। ਕਲਰ ਤੁਸੀਂ ਚੈੱਕ ਕਰ ਲਓ, ਕਲਰ ਬਹੁਤ ਸੋਹਣੇ ਆਏ ਆ ਜੀ। ਚਾਰ ਕਲਰਾਂ ਦਾ ਸੈੱਟ ਆਇਆ, ਰੇਟ ਹੈਗਾ ਜੀ 1600। ਦੂਸਰਾ ਡਿਜ਼ਾਈਨ ਇਹਦੇ ਚ ਮਿਲ ਜੂਗਾ ਜੀ। ਦੇਖੋ, ਏਕੇ ਟੈਕਸ ਦੇ ਬ੍ਰਾਂਡਡ ਸੂਟ ਆ ਗਏ ਆ ਕਾਟਨ ਤੇ ਮਸਲੀਨ ਦੁਪੱਟਿਆਂ ਵਾਲੇ। ਆ ਹੈਗਾ ਜੀ ਸੈਕਿੰਡ ਡਿਜ਼ਾਈਨ, ਇਹਦਾ ਰੇਟ ਵੀ ਹੈਗਾ ਜੀ 1600। ਮਿਲਣਾ ਕਿੱਥੇ ਜੀ? ਗੋਠੀ ਵਾਲਿਆਂ ਦੇ ਜੀ। ਚੈੱਕ ਕਰੋ, ਬਹੁਤ ਹੀ ਸੋਹਣਾ ਡਿਜ਼ਾਈਨ ਆਇਆ ਜੀ, ਵਰਕ ਹੋਇਆ ਹੋਇਆ, ਬਹੁਤ ਸੋਹਣਾ ਕਾਟਨ ਦੇ ਉੱਪਰ ਡਿਜ਼ਾਈਨ ਹੈ ਜੀ। ਮੈਂ ਤੁਹਾਨੂੰ ਸੂਟ ਖੋਲ ਕੇ ਦਿਖਾਣਾ, ਬਹੁਤ ਪਿਆਰਾ ਡਿਜ਼ਾਈਨ ਹੈ। ਆ ਚੈੱਕ ਕਰੋ ਜੀ, ਪ੍ਰਿੰਟਿੰਗ ਦੇ ਨਾਲ ਨਾਲ ਵਰਕ ਆਇਆ ਬਹੁਤ ਸੋਹਣਾ। ਤੇ ਦੁਪੱਟਾ ਜਿਹੜਾ ਰਹਿਣ ਵਾਲਾ ਫੈਂਸੀ ਦੁਪੱਟਾ ਹੈ ਜੀ, ਮਸਲੀਨ ਦਾ ਦੁਪੱਟਾ ਮਿਲ ਜਾਣਾ ਤੁਹਾਨੂੰ। ਆ ਦੇਖੋ, ਚੈੱਕ ਕਰੋ, ਡਾਰਕ ਰੰਗਾਂ ਦੇ ਵਿੱਚ ਮੇਰੇ ਕੋਲ ਸੂਟ ਆ ਚੁੱਕੇ ਆ ਬਹੁਤ ਸੋਹਣੇ ਸੋਹਣੇ। ਇਹਦੇ ਵਿੱਚ ਕਲਰ ਮਿਲਣਗੇ ਤੁਹਾਨੂੰ ਤਿੰਨ ਜੀ। ਆ ਲਓ ਜੀ, ਤਿੰਨ ਕਲਰਾਂ ਦਾ ਸੈੱਟ ਮੇਰੇ ਕੋਲ ਆਇਆ ਹੈ ਤੇ ਰੇਟ ਜਿਹੜਾ ਹੈਗਾ ਜੀ, ਚੈੱਕ ਕਰ ਲਓ ਜੀ, 1450। ਸੇਮ ਫੋਟੋ ਵਾਲਾ ਸੂਟ ਹੈ, 1450 ਦੀ ਰੇਂਜ ਤੁਹਾਨੂੰ ਮਿਲ ਜਾਣਾ ਜੀ ਗੋਠੀ ਵਾਲਿਆਂ। ਫੈਂਸੀ ਸੂਟ ਬਣਾਉਣੇ ਆ ਤਾਂ ਤੁਹਾਨੂੰ ਗੋਠੀ ਵਾਲਿਆਂ ਦੇ ਆਣਾ ਹੀ ਪਊਗਾ ਜੀ। ਚੈੱਕ ਕਰੋ, ਸੂਟ ਬਹੁਤ ਸੋਹਣਾ ਹੈ, ਵਰਕ ਹੋਇਆ ਹੋਇਆ ਕੋਟਨ ਦਾ ਸੂਟ ਹੈ। ਬਹੁਤ ਪਿਆਰੇ ਪਿਆਰੇ ਕਲਰ ਇਹਦੇ ਚ ਮਿਲ ਜਾਣੇ ਹੈ। ਰੇਟ ਜਿਹੜੇ ਅਸੀਂ ਦੇ ਦਾਂਗੇ ਜੀ, ਰੇਟ ਬਹੁਤ ਘੱਟ ਦਵਾਂਗੇ ਜੀ। ਚੈੱਕ ਕਰ ਲਓ, ਡਿਜ਼ਾਈਨ ਬਹੁਤ ਸੋਹਣਾ, ਜਿਵੇਂ ਫੋਟੋ ਤੇ ਬਣਿਆ ਹੋਇਆ ਸੇਮ ਡਿਜ਼ਾਈਨ ਹੈ। 1450 ਦੀ ਰੇਂਜ ਹੈ। ਜਿਹੜਾ ਆ ਤੁਸੀਂ ਦੇਖਿਆ ਨਾ ਹੁਣੇ, ਆ ਸਾਰਾ ਵਰਕ ਹੈ ਜੀ, ਆ ਸਾਰਾ ਧਾਗੇ ਦਾ ਕੰਮ ਹੈ ਜੀ। ਕੋਟਨ ਦਾ ਸੂਟ ਹੈ ਪ੍ਰਿੰਟਡ, ਮੈਂ ਤੁਹਾਨੂੰ ਖੋਲ ਕੇ ਦਿਖਾਣਾ, ਡਿਜ਼ਾਈਨ ਬਹੁਤ ਹੀ ਸੋਹਣਾ ਹੈ। ਆ ਚੈੱਕ ਕਰੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਪ੍ਰਿੰਟਿੰਗ ਦੇ ਨਾਲ ਵਰਕ ਹੈ, ਬੈਕ ਤੇ ਪ੍ਰਿੰਟਿੰਗ ਆਏਗੀ। ਬਹੁਤ ਪਿਆਰਾ ਡਿਜ਼ਾਈਨ ਰਹਿਣ ਵਾਲਾ ਹੈ ਤੇ ਰੇਟ ਜਿਹੜਾ ਹੈਗਾ ਜੀ 1450 ਤੇ ਮਿਲਣਾ ਕਿੱਥੇ ਤੁਹਾਨੂੰ ਪਤਾ ਹੀ ਹੈ ਜੀ, ਗੋਠੀ ਵਾਲਿਆਂ ਦੀ। 1150 ਦਾ ਸੂਟ ਆਇਆ, ਇਹੀ ਮਿਲੂਗਾ, 1150 ਦੀ ਰੇਂਜ ਹੈ। ਬਹੁਤ ਸੋਹਣਾ ਸੂਟ ਮਿਲ ਜੂਗਾ ਤੁਹਾਨੂੰ, ਮਸਲੀਨ ਦਾ ਦੁਪੱਟਾ ਹੋਊਗਾ, ਕੋਟਨ ਦਾ ਸੂਟ ਹੋਊਗਾ, ਨੈਕ ਤੇ ਵਰਕ ਹੋਇਆ ਹੋਇਆ ਬਹੁਤ ਪਿਆਰਾ। ਮਿਲਣਾ ਤੁਹਾਨੂੰ ਗੋਠੀਆਂ ਦੀ ਸ਼ੋਪ ਤੇ ਹੈ। ਕਿੰਨੇ ਦਾ? 1100 ਦਾ। 1100 ਦਾ ਮਿਲੂਗਾ, ਸਿਰਫ 1100 ਦਾ। ਬਹੁਤ ਸੋਹਣਾ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਇੱਕ ਵਾਰੀ ਫੇਰ ਚੈੱਕ ਕਰ ਲਓ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ, ਪ੍ਰਿੰਟ ਦਾ ਸੂਟ ਹੈ ਜੀ। ਦੁਪੱਟਾ ਜਿਹੜਾ ਮਿਲੇਗਾ ਤੁਹਾਨੂੰ ਬਹੁਤ ਸੋਹਣਾ ਦੁਪੱਟਾ। ਦੇਖੋ ਜੀ, ਮਸਲੀਨ ਦਾ ਦੁਪੱਟਾ, ਕੋਟਨ ਦਾ ਸੂਟ ਤੇ ਕਲਰ ਤੁਸੀਂ ਚੈੱਕ ਕਰੋ ਜੀ, ਇਹਦੇ ਵਿੱਚ ਕਿੰਨੇ ਕਲਰ ਆਏ ਆ। ਦੇਖੋ ਜੀ, ਪਹਿਲਾ ਕਲਰ ਤੁਸੀਂ ਦੇਖ ਲਿਆ, ਦੂਸਰਾ ਕਲਰ ਹੈ, ਸਾਰਾ ਵਰਕ ਹੋਇਆ ਹੋਇਆ। ਆ ਆ ਗਿਆ ਜੀ ਤੀਸਰਾ ਕਲਰ, ਚੈੱਕ ਕਰੋ ਜੀ। ਚਾਰ ਕਲਰਾਂ ਦਾ ਸੈੱਟ ਮੇਰੇ ਕੋਲ ਆਇਆ 1600 ਦੀ ਰੇਂਜ 'ਚ। ਕਿਆ ਬਾਤ ਹੈ ਜੀ, ਡਾਰਕ ਰੰਗਾਂ ਦੇ ਵਿੱਚ ਮਸਲੀਨ ਦਾ ਦੁਪੱਟਾ ਹੈ। ਰੇਟ ਹੈਗਾ 1600 ਦੀ ਰੇਂਜ 'ਚ, ਮਿਲਣਾ ਤੁਹਾਨੂੰ ਸਿਰਫ ਗੋਠੀ ਵਾਲਿਆਂ ਦੀ ਦੁਕਾਨ ਤੇ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਮਿਲਣਗੇ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸਾਹਿਲ ਭਾਜੀ।
ਹਾਂਜੀ।
ਬੜੀ ਮੈਚਿੰਗ ਕੀਤੀ ਹੈ ਸੂਟ ਨਾਲ।
ਮੈਂ ਕਿਹਾ ਭਾਜੀ, ਸੂਟ ਨਾਲ ਮੈਚਿੰਗ ਤਾਂ ਕੁਦਰਤੀ ਹੋ ਗਈ ਆ। ਆਪਾਂ ਲੈ ਕੇ ਆਏ ਆ ਕੋਟਨ ਦੇ ਨਾਲ ਨਾਲ ਫੈਂਸੀ ਪਾਰਟੀ ਵੇਅਰ ਸੂਟ ਵੀ।
ਅੱਛਾ, ਪਾਰਟੀ ਵੇਅਰ ਸੂਟ ਹੈ ਇਹ?
ਹਾਂਜੀ।
ਆਰਗੈਨਿਕ ਤੇ ਇਹ?
ਮੈਂ ਕਿਹਾ ਆਰਗੈਨਿਕ ਬੇਸ ਤੇ ਆ ਭਾਜੀ, ਜਿਵੇਂ ਲੜਕੀਆਂ ਅੱਜਕੱਲ ਪਸੰਦ ਕਰਦੀਆਂ ਨਾ ਹਲਕੇ ਫੁਲਕੇ।
ਹਾਂਜੀ।
ਦੇਖੋ ਭਾਜੀ, ਉਸ ਤਰ੍ਹਾਂ ਬੁਟੀਕ ਦਾ ਤਿਆਰ ਕਰਾਇਆ ਹੋਇਆ। ਕੰਟਰਾਸਟ ਇਹਦੇ ਸਲੇਟੀ ਪੈਚ ਲੱਗਿਆ ਬਲੈਕ ਦੇ ਉੱਤੇ ਤੇ ਦੁਪੱਟਾ ਬੜਾ ਸੋਹਣਾ ਭਾਜੀ ਇਹਦਾ।
ਭਾਜੀ, ਇਹ ਸਾਰਾ ਵਰਕ ਹੈ, ਹੈਂ?
ਹਾਂਜੀ। ਭਾਜੀ, ਤੁਸੀਂ ਕਮੀਜ਼ ਦਾ ਵਰਕ ਦਿਖਾਓ ਤੇ ਮੈਂ ਦਿਖਾਣਾ ਤੁਹਾਨੂੰ ਦੁਪੱਟਾ।
ਸਾਰਾ ਵਰਕ। ਦਿਖਾਓ ਭਾਜੀ, ਦੁਪੱਟਾ ਕਿਹੜਾ ਇਹਦਾ?
ਇਹ ਆਹ ਦੇਖੋ ਜੀ, ਦੁਪੱਟੇ ਦੀ ਵੀ ਪੂਰੀ ਜਾਨ ਹੈ ਭਾਜੀ। ਐਦਾਂ ਨਹੀਂ, ਜਿੰਨੇ ਪੈਸੇ ਆਪਾਂ ਬੁਟੀਕ ਤੇ ਲਾਉਣੇ ਆ ਭਾਜੀ, ਉਦੋਂ ਘੱਟ ਅੱਧ ਮੁੱਲ 'ਚ ਤੁਹਾਨੂੰ ਕੰਪਲੀਟ ਸੂਟ ਮਿਲ ਜਾਣਾ ਹੈ ਜੀ।
ਅੱਛਾ ਜੀ।
ਹਾਂਜੀ, ਤੇ ਭਾਜੀ ਇਹਦੇ 'ਚ ਕਲਰ ਵੀ ਮਿਲਣੇ ਆ। ਆਹ ਦੇਖੋ, ਪਾਊਡਰ ਬਲੂ ਨਾਲ ਲੈਮਨ ਦਾ ਕੰਟਰਾਸਟ ਹੈ ਜੀ।
ਤੇ ਕਲਰ ਵੀ ਆਏ ਆ। ਠੀਕ ਹੈ ਜੀ।
ਗਾਜਰੀ ਨਾਲ ਮਾਊਸ ਕਲਰ ਦਾ ਕੰਟਰਾਸਟ ਹੈ।
ਤਿੰਨ ਕਲਰ ਦਾ ਸੈੱਟ ਹੈ।
ਹਾਂਜੀ ਭਾਜੀ, ਰੇਟ ਰਹਿਣ ਵਾਲਾ 2750।
ਠੀਕ ਹੈ ਭਾਜੀ।
ਬਿਲਕੁਲ ਨਵੀਂ ਤੇ ਫਰੈਸ਼ ਵੈਰਾਈਟੀ।
ਤੇ ਭਾਜੀ, ਮਿਲਣਾ ਕਿੱਥੇ ਹੈ?
ਇਹ ਗੋਠੀ ਵਾਲਿਆਂ ਦੇ ਭਾਜੀ।
ਆ ਚੁੱਕੇ ਆਪਣੇ ਕੋਲੇ ਬੁਟੀਕ ਦੇ ਸੂਟ ਕਾਟਨ ਦੀ ਵੈਰਾਈਟੀ ਦੇ ਉੱਪਰ ਆ। ਦੇਖੋ ਜੀ, ਸੈਂਟਰ ਪੈਨਲ ਦੇ ਵਿੱਚ ਹੈ, ਕਾਂਥਾ ਵਰਕ ਦਾ ਕੰਮ ਕੀਤਾ ਹੋਇਆ, ਬਹੁਤ ਸੋਹਣਾ ਆਰਟੀਕਲ ਹੈ, ਪਿਓਰ ਕਾਟਨ ਦਾ ਸੂਟ ਹੈ ਜੀ। ਤੇ ਨਾਲ ਜਿਹੜਾ ਦੁਪੱਟਾ ਹੈ ਵੀਰੇ, ਡੋਰੀਏ ਦਾ ਦੁਪੱਟਾ, ਕਾਰਨਰ ਟੱਚ ਕੰਮ ਕੀਤਾ ਹੋਇਆ, ਬਹੁਤ ਹੀ ਸੋਹਣੀ ਵੈਰਾਈਟੀ ਆ ਚੁੱਕੀ ਹੈ ਗੋਠੀ ਵਰਲਡ ਵਾਈਡ ਦੇ ਤੇ ਲੈਸ ਵੀ ਲੱਗੀ ਹੋਈ ਹੈ। ਇਸ ਸੂਟ ਦੇ ਵਿੱਚ ਆਪਾਂ ਨੂੰ ਕਲਰ ਮਿਲਣਗੇ ਦੋ, ਬਲੈਕ ਤੇ ਇੱਕ ਆਹ ਵਾਲਾ ਕਲਰ ਹੈ, ਬਹੁਤ ਸੋਹਣਾ ਕਲਰ ਹੈ ਵੀ, ਲਾਈਟ ਕਲਰ ਗਰਾਊਂਡ ਦੇ ਉੱਪਰ ਆ ਚੁੱਕੀ ਚੀਜ਼।
ਰੇਟ 5100, 5000 ਮਿਲੀਅਨ ਦੇ ਬਾਜ਼ਾਰ 'ਚ ਆਪਾਂ ਦੇ ਨਾ ਅੱਧੇ ਰੇਟ ਦੇ ਵਿੱਚ, 2400, 2500 ਰੇਟ ਦੇ ਵਿੱਚ ਮਿਲ ਜਾਣਾ ਸੂਟ ਆਪਾਂ ਨੂੰ।
ਕਿੰਨੇ ਦਾ ਭਾਜੀ? ਇੱਕ ਰੇਟ ਦੱਸੋ।
ਇਹ ਵੀਰ ਜੀ ਸੂਟ ਹੈਗਾ 2550 ਰੁਪਏ ਦਾ।
2550 ਤੋਂ ਮਿਲੂਗਾ?
2550 ਰੁਪਏ ਦਾ ਸੂਟ ਹੈ ਵੀਰੇ। ਬਹੁਤ ਸੋਹਣੀ ਵੈਰਾਈਟੀ, ਗੋਠੀ ਵਰਲਡ ਧੋਬੀ ਬਠਿੰਡਾ। ਧੰਨਵਾਦ। ਸੂਟ ਆ ਚੁੱਕਿਆ ਆਪਣੇ ਕੋਲੇ ਸਾਊਥ ਕਾਟਨ ਦੇ ਉੱਪਰ, ਪਿਓਰ ਕਾਟਨ ਆ ਚੁੱਕੀ ਹੈ, ਸਾਊਥ ਕਾਟਨ ਹੈ ਵੀਰੇ। ਹੈਂਡ ਵਰਕ ਦਾ ਕੰਮ ਹੈ ਕੱਲੇ ਗਲੇ ਤੇ। ਗਰਲੀ ਸੂਟ ਆ ਚੁੱਕਿਆ ਹੈ। ਰੇਟ ਦੀ ਗੱਲ ਕਰੀਏ 1700 ਤੇ ਕਲਰਾਂ ਦੀ ਗੱਲ ਕਰੀਏ ਚਾਰ, ਚਾਰ ਕਲਰ ਦਾ ਸੈੱਟ ਹੈ ਵੀਰੇ। ਬਹੁਤ ਸੋਹਣੀ ਵੈਰਾਈਟੀ ਹੈ, ਡਿਸਕਾਊਂਟ ਚੱਲੀ ਜਾਂਦਾ ਗੋਠੀ ਵਰਲਡ ਵਾਈਡ ਦੇ। 1700 ਰੁਪਏ ਰੇਟ ਦੇ ਵਿੱਚ ਕਾਟਨ ਦਾ ਸੂਟ ਲੈ ਜਾਓ ਹੈਂਡ ਵਰਕ ਦਾ। ਧੰਨਵਾਦ।
ਮਾਰਨਿੰਗ ਜੀ, ਤੁਹਾਡੇ ਵਾਸਤੇ ਲੈ ਕੇ ਆਏ ਗਰਮੀਆਂ ਵਾਲੇ ਤੋਹਫੇ, ਠੰਡੇ ਏਸੀ ਗਰਮੀਆਂ ਵਾਲੇ ਕਾਟਨ ਦੇ ਰੀਵਾ ਦੇ ਬ੍ਰਾਂਡ ਸੂਟ ਭਾਜੀ। ਬ੍ਰਾਂਡ ਸੂਟ ਲੈ ਕੇ ਆਏ ਰੀਵਾ ਦੇ, ਡਿਜੀਟਲ ਪ੍ਰਿੰਟ ਤੇ ਅੰਬੀ ਵਾਲੇ ਪ੍ਰਿੰਟ, ਸੈਲਫ ਪ੍ਰਿੰਟ, ਡਿਜ਼ਾਈਨ ਬਹੁਤ ਸੋਹਣੇ ਆਏ ਆ ਭਾਜੀ। ਰੇਟ ਗਰਮੀਆਂ ਦੀ ਛੁੱਟੀਆਂ ਦੀ ਸਪੈਸ਼ਲ ਆਫਰ ਲੱਗੀ ਹੈ ਸ਼ਹਿਰੀ ਭਾਜੀ, ਕਿਉਂ ਜੀ, ਦੱਸੋ।
ਲਓ ਜੀ, 1550 ਰੁਪਏ ਦੇ ਵਿੱਚ ਸੂਟ ਆ ਚੁੱਕਿਆ ਰੀਵਾ ਬ੍ਰਾਂਡ ਦਾ ਆਪਣੇ ਕੋਲੇ। ਕਾਟਨ ਦਾ ਸੂਟ ਹੈ, ਫਲੋਰਲ ਪ੍ਰਿੰਟ ਆ ਚੁੱਕਿਆ ਹੈ, ਡਿਜ਼ਾਈਨਰ ਹਰ ਇੱਕ ਤਰ੍ਹਾਂ ਦਾ ਪ੍ਰਿੰਟ ਮਿਲੂਗਾ ਤੁਹਾਨੂੰ। ਨਾਲ ਬਾਟਮ ਮਿਲੂਗੀ ਸੈਲਫ ਦੇ ਵਿੱਚ, ਨਾਲ ਬਾਟਮ ਮਿਲੂਗੀ ਸੈਲਫ ਦੇ ਵਿੱਚ ਤੇ ਦੁਪੱਟਾ ਦੇ ਦੇਣਾ ਆਪਾਂ ਰੀਵਾ ਦਾ ਬ੍ਰਾਂਡਡ ਦੁਪੱਟਾ, ਮਸਲੀਨ ਦਾ, ਮਸਲੀਨ ਦਾ ਦੁਪੱਟਾ। ਤੇ ਰੇਟ ਦੀ ਗੱਲ ਕਰੀਏ 1550, HD floral print ਹੈ, ਕਲਰ ਚਾਰਟ ਬਹੁਤ ਸੋਹਣਾ ਹੋਇਆ ਜੀ। ਰੇਟ ਤੁਹਾਨੂੰ ਦੱਸੀ ਜਾਂਦਾ 1550 ਰੁਪਏ। ਬ੍ਰਾਂਡ ਹੈਗਾ ਰੀਵਾ ਦਾ ਤੇ ਮਿਲਣਾ ਤੁਹਾਨੂੰ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ।
ਸੋਹਣੇ ਮੁਖੜੇ।
ਭਰਾ ਜੀ, ਚੁੱਪ ਕਰ ਜਾ।
ਸੋਹਣੇ।
ਲਓ ਜੀ, ਸੋਹਣੇ ਡਿਜ਼ਾਈਨ ਆ ਚੁੱਕੇ ਆ ਤੇ ਡਿਜ਼ਾਈਨ ਹੈਗੇ ਰਾਮ ਟੈਕਸ ਦੇ। ਨਵੀਆਂ ਚੀਜ਼ਾਂ ਨਵੇਂ ਡਿਜ਼ਾਈਨਾਂ ਦੇ ਨਾਲ ਆ ਚੁੱਕੇ ਆਪਣੇ ਕੋਲੇ। ਬ੍ਰਾਂਡਡ ਸੂਟ ਰਾਮ ਟੈਕਸ ਦਾ, ਹਲਕਾ ਹਲਕਾ ਆਰੀ ਵਰਕ ਦਾ ਕੰਮ ਹੈ, ਬਾਰਡਰ ਤੇ ਨੋਟਸ ਵਰਕ ਦਾ ਕੰਮ ਹੈ ਤੇ ਨਾਲ ਦੁਪੱਟਾ ਦੇ ਦੇਣਾ ਆਪਾਂ ਜੋਰਜੱਟ ਦਾ, ਜੋਰਜੱਟ ਦਾ ਦੁਪੱਟਾ, ਡਿਜ਼ਾਈਨਰ ਸੂਟ। ਰੇਟ ਬਹੁਤ ਘੱਟ ਨੇ, 2550 ਰੁਪਏ ਦੇ ਵਿੱਚ ਜਿਓਮੈਟ੍ਰੀਕਲ ਪ੍ਰਿੰਟ ਦੇ ਨਾਲ ਸੂਟ ਆਪਣੇ ਕੋਲੇ।
ਨਹੀਂ, ਤੁਸੀਂ ਕਹਿ ਰਹੇ ਹੋ ਗਰਮੀਆਂ ਦੀ ਸਪੈਸ਼ਲ ਆਫਰ ਲੱਗੀ ਹੈ ਭਾਜੀ ਤੁਹਾਡੇ ਕੋਲੇ।
ਹਾਂਜੀ ਵੀਰ ਜੀ, ਹਾਂਜੀ, ਸਪੈਸ਼ਲ ਲੱਗੀ ਆਫਰ।
ਪੱਕੀ ਗੱਲ ਹੈ।
ਪੱਕੀ ਗੱਲ ਹੈ ਜੀ, ਪੱਕੀ ਗੱਲ ਹੈ।
ਜੀ, ਪੱਕੀ ਗੱਲ
ਆ ਮਿਲਣਗੇ ਕਲਰ ਚਾਰਟ ਚ, ਰੇਟ 2550। ਹਰ ਇੱਕ ਸੂਟ ਦੀ ਡੈਮੋ ਦਿੱਤੀ ਹੈ। ਮਿਲਣਗੇ ਤੁਹਾਨੂੰ ਗੋਠੀ ਵਰਲਡ ਵਿੱਚ, ਧੋਬੀ ਬਾਜ਼ਾਰ।
ਫੇਰ ਆਏ ਆ ਗੋਠੀ ਵਾਲੇ ਸ਼ੋਪ ਤੇ। ਹਾਂਜੀ ਭਾਜੀ, ਕੀ ਡਿਜ਼ਾਈਨ ਲੈ ਕੇ ਆਏ ਹੋ? ਕਿਹੜੇ ਡਿਜ਼ਾਈਨ ਲੈ ਕੇ ਆਏ ਹੋ?
ਵੀਰ ਜੀ, ਰਸ਼ੀਆ ਦੇ ਬ੍ਰਾਂਡਡ ਸੂਟ ਲਿਆਂਦੇ ਆਪਾਂ। ਆਹ ਦੇਖ ਲਓ, ਆਰਟੀਕਲ ਪੈਨਲ ਦੇ ਨਾਲ ਬਣੇ ਹੋਏ ਆ, ਹਲਕਾ ਹਲਕਾ ਧਾਗੇ ਦਾ ਕੰਮ ਕੀਤਾ ਹੋਇਆ ਹੈ।
ਅੱਛਾ।
ਕਾਟਨ ਦੀ ਵੈਰਾਈਟੀ ਹੈ ਵੀਰੇ, ਕੋਈ ਫੰਕਸ਼ਨ ਅਟੈਂਡ ਕਰਨਾ ਹੈ। ਕੋਈ ਨਵੀਆਂ ਚੀਜ਼ਾਂ ਵੀਰੇ, ਛੋਟਾ ਮੋਟਾ ਫੰਕਸ਼ਨ ਵੀ ਅਟੈਂਡ ਹੋਊਗਾ।
ਨਵੀਆਂ ਚੀਜ਼ਾਂ?
ਸੂਟ ਪਿਓਰ ਕਾਟਨ ਦਾ, ਬਿਨਾਂ ਲਾਈਨਿੰਗ ਤੋਂ ਬਣੂਗਾ।
ਤੇ ਭਾਜੀ ਦੁਪੱਟਾ?
ਆਹ ਆ ਗਿਆ ਜੀ ਦੁਪੱਟਾ।
ਆਹ ਦੁਪੱਟਾ ਆ ਗਿਆ ਜੀ। ਤੇ ਭਾਜੀ ਕਲਰ?
ਕਲਰ ਵੀਰ ਜੀ, ਆ ਲਓ ਜੀ ਕਲਰ। AK tax ਦੇ ਰਸ਼ੀਆ ਦੇ ਨਵੇਂ ਪੀਸ ਆ ਚੁੱਕੇ ਆ, ਹਜੇ ਪੈਕਿੰਗ ਨਹੀਂ ਓਪਨ ਹੋਈ ਵੀਰੇ। ਬ੍ਰਾਂਡ ਦੀ ਮੋਹਰ ਉੱਪਰ ਲੱਗੀ ਹੋਈ ਹੈ AK tax. ਸੋਹਣੀਆਂ ਚੀਜ਼ਾਂ ਡਿਸਕਾਊਂਟ 'ਚ ਲੱਗੇ ਹੋਏ ਆ ਵੀਰੇ ਪੀਸ। ਰੇਟ 1600 ਰੁਪਏ।
1600 ਮਿਲ ਜੂਗਾ ਤੁਹਾਡੇ ਕੋਲ।
1600 ਰੁਪਏ ਦਾ ਸੂਟ ਦੇ ਦੇਣਾ ਵੀਰੇ ਆਪਾਂ।
ਗੋਰੀ ਭਾਜੀ ਸਹੀ ਕਹਿ ਰਹੇ ਆ?
ਬਿਲਕੁਲ ਸਹੀ ਕਹਿ ਰਹੇ ਆ ਜੀ, ਗੋਠੀ ਵਾਲਿਆਂ ਦੇ ਸਪੈਸ਼ਲ ਆਫਰ ਲੱਗੀ ਹੈ ਛੁੱਟੀਆਂ ਦੀ।
ਅੱਛਾ।
1600 ਰੁਪਏ ਦਾ ਸੂਟ ਦੇ ਦਾਂਗੇ ਇੱਕ ਟੈਕ ਪਿਓਰ ਕਾਟਨ ਦਾ।
ਲੋ ਜੀ, ਪਿਓਰ ਕਾਟਨ ਦੇ ਸੂਟ ਮਿਲ ਜਾਣੇ ਆ ਮਸਲੀਨ ਦੁਪੱਟਿਆਂ ਵਾਲੇ ਇਹਨਾਂ ਕੋਲ 1600 ਹੀ ਰੇਂਜ।
ਸੂਟ ਆਏ ਆ, ਪਲਾਜੋ ਤੇ ਵਰਕ ਆਏਗਾ, ਪਿਓਰ ਕਾਟਨ ਦਾ ਪਲਾਜੋ ਹੈ। ਆ ਪਲਾਜੋ ਤੇ ਵਰਕ ਆਏਗਾ ਸਰ, ਵਰਕ ਚੈੱਕ ਕਰਾ ਦਿਓ।
ਆ ਇਹਦਾ ਕੰਟਰਾਸਟ ਆਏਗੀ ਇਹਦੀ ਸ਼ਰਟ, ਸ਼ਰਟ ਤੇ ਵੀ ਵਰਕ ਆਏਗਾ। ਪਿਓਰ ਕਾਟਨ ਹੈ, ਵਿਦਆਊਟ ਲਾਈਨਿੰਗ ਬਣੇਗਾ। ਦੁਪੱਟਾ ਵੀ ਜਿਹੜਾ ਆਏਗਾ ਜੀ ਪਿਓਰ ਕਾਟਨ ਦਾ, ਕਾਟਨ ਦਾ ਦੁਪੱਟਾ ਆਏਗਾ ਵਰਕ ਵਾਲਾ। ਇਹ ਸਮਰ ਦੇ ਪਾਰਟੀ ਵੀਅਰ ਸੂਟ ਹੈ ਭਾਜੀ, ਗਰਮੀਆਂ ਵਾਲੇ। ਤਿੰਨ ਕਲਰ ਆਏ ਆ, ਤਿੰਨੇ ਕਲਰ ਕੰਟਰਾਸਟ ਹੈ, ਵਾਈਟ ਨਾਲ ਕੰਟਰਾਸਟ ਆਇਆ ਹੈ, ਬਹੁਤ ਸੋਹਣਾ ਕੰਟਰਾਸਟ ਹੈ। ਰੇਟ ਦੀ ਗੱਲ ਕਰ ਲਈਏ, 2050 ਦੀ ਰੇਂਜ ਹੈ, ਸਿਰਫ ਮਿਲਣਾ ਗੋਠੀ ਵਾਲਿਆਂ ਨੂੰ।
ਡਿਮਾਂਡਦਾਰ ਚੀਜ਼ਾਂ ਵੇਚਦੇ ਆ, ਨਵੀਆਂ ਚੀਜ਼ਾਂ ਵੇਚਦੇ ਆ, ਨਵੀਆਂ ਚੀਜ਼ਾਂ ਵੇਚਾਂਗੇ, ਪੁਰਾਣੀ ਚੀਜ਼ਾਂ ਨਹੀਂ ਵੇਚਾਂਗੇ। ਜਿੰਨੀਆਂ ਆਈਟਮ ਵੇਚਾਂਗੇ ਨਾ ਭਾਜੀ, 50 ਆਫ ਤੇ ਵੇਚਾਂਗੇ।
ਭਾਜੀ, ਅੱਜ ਕੀ ਲੈ ਕੇ ਆਏ ਨਵਾਂ?
ਇਹ ਆ ਭਾਜੀ ਸ਼ੇਰ ਸ਼ੱਕਰ। ਇਹ ਕੱਪੜੇ ਨਾਮ ਹੈ ਸ਼ੇਰ ਸ਼ੱਕਰ।
ਹੈ? ਹਾਂ ਹਾਂ
100% ਕੋਟਨ ਹੈ ਵੀਰ ਜੀ।
ਅੱਛਾ।
ਦੇਖੋ, ਚੈੱਕ ਕਰੋ ਵਿੱਚ ਵੀਵਿੰਗ ਬਣੀ ਹੋਈ ਭਾਜੀ।
ਹਾਂਜੀ ਹਾਂਜੀ।
100% ਕੋਟਨ ਹੈ ਜੀ। ਲੰਬਾਈ ਦੀ ਗੱਲ ਕਰੀਏ, 48 ਲੰਬਾਈ ਹੈ ਇਹਦੀ। ਬਹੁਤ ਹੀ ਸ਼ਾਨਦਾਰ ਆਰਟੀਕਲ ਹੈ, 100% ਕੋਟਨ ਹੈ। ਤੇ ਭਾਜੀ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਭਾਜੀ, ਇਹ ਦੁਪੱਟਾ ਹੈ।
ਅੱਛਾ, ਦੁਪੱਟਾ ਨਾਲ।
ਕਿੰਨਾ ਸ਼ਾਨਦਾਰ ਦੁਪੱਟਾ, ਕਿੰਨਾ ਪਿਆਰਾ ਦੁਪੱਟਾ ਹੈ ਵੀਰ ਜੀ। ਇਹਦੇ ਸੈਂਪਲ ਦਿਖਾ ਰਿਹਾ, ਕਲਰ ਬਹੁਤ ਮਿਲ ਜਾਣਗੇ ਆਪਣੇ ਕੋਲੋਂ। ਆਰਟੀਕਲ ਬਹੁਤ ਪਿਆਰਾ ਹੈ, ਬਹੁਤ ਹੀ ਸੋਹਣਾ ਆਰਟੀਕਲ ਹੈ। ਇੱਕ ਕਲਰ ਭਾਜੀ ਹਾਂ ਵਿੱਚ।
ਭਾਜੀ, ਰੇਟ ਵੀ ਦੱਸ ਦਿੰਦੇ ਮੈਨੂੰ ਇਹਦਾ।
ਰੇਟ ਵੀਰ ਜੀ 1500,
1500 ਕੀ ਫਾਇਦਾ ਭਾਜੀ, ਤੁਹਾਡੇ ਕੋਲ ਆਇਆ ਗੋਠੀ ਵਾਲਿਆਂ ਕੋਲ।
1500 ਵੀਰੇ, 50 ਆਫ ਮਿਲੇਗਾ, 50 ਆਫ ਮਿਲੇਗਾ।
ਹਾਂ, 1500 ਤਾਂ ਬਾਜ਼ਾਰਾਂ 'ਚ ਮਿਲੀ ਜਾਂਦਾ ਜੀ।
ਉਹ ਦੁਪੱਟਾ ਮਿਲੇਗਾ ਭਾਜੀ ਮਲਮਲ ਦਾ 750 ਦਾ ਜੀ, 750 ਦਾ ਦੁਪੱਟਾ, ਮਲਮਲ ਦਾ ਦੁਪੱਟਾ।
ਇਹ ਕਿੰਨੇ ਦਾ ਹੁਣ ਭਾਜੀ ਇਹ? ਸਿਰਫ 750 ਦਾ ਦੇ ਰਹੇ ਹੋ?
ਚੈੱਕ ਕਰੋ ਬਈ, ਦੁਪੱਟਾ ਚੈੱਕ ਕਰੋ ਵੀਰੇ, ਕਿੰਨਾ ਪਿਆਰਾ ਦੁਪੱਟਾ ਹੈ। ਸੂਟ ਨਾਲੋਂ ਦੁਪੱਟਾ ਸੋਹਣਾ, ਦੁਪੱਟੇ ਨਾਲੋਂ ਸੂਟ ਸੋਹਣਾ, ਚੀਜ਼ਾਂ ਦੋਨੀ ਸੋਹਣੀਆਂ ਵੀਰੇ। ਆਹ ਦੇਖੋ, ਤਾਜ ਮਹਿਲ ਵਾਲਾ ਡਿਜ਼ਾਈਨ ਭਾਜੀ, ਤਾਜ ਮਹਿਲ ਵਾਲਾ ਡਿਜ਼ਾਈਨ ਵੀਰੇ, ਚੈੱਕ ਕਰਾ। ਤਾਜ ਮਹਿਲ ਵਾਲਾ ਡਿਜ਼ਾਈਨ ਲੈ ਕੇ ਆਏ, ਕੋਟਨ ਦਾ ਦੁਪੱਟਾ।
ਇਹ ਦੁਪੱਟਾ ਭਾਜੀ।
ਇਹ ਦੁਪੱਟਾ ਉੱਪਰ ਪਲੱਸ ਸਰਬੋਕਸੀ ਦਾ ਕੰਮ ਕਹਿ ਲਓ, ਛਿੜਕਾਓ ਕਹਿ ਲਓ। ਆਰਟੀਕਲ ਬਹੁਤ ਪਿਆਰਾ ਹੈ। ਆਹ ਦੇਖੋ, ਸ਼ੇਰ ਸ਼ੱਕਰ ਪਿਓਰ ਦੇ ਉੱਪਰ ਹੈ ਜੀ, ਪਿਓਰ 100% ਕੋਟਨ ਹੈ। 750 ਰੁਪਏ ਦਾ ਸੂਟ ਹੈ, ਕਲਰ ਹੋਰ ਮਿਲਣਗੇ। ਆਰਟੀਕਲ ਬਹੁਤ ਪਿਆਰਾ ਹੈ, ਵੀਡੀਓ ਨੂੰ ਕਹਿੰਦੇ ਸ਼ੇਅਰ ਵੀਰੇ।
ਆ ਸਾਡੇ ਪ੍ਰਦੀਪ ਜੀ, ਜਿਨ੍ਹਾਂ ਨੇ ਪਿੱਛੇ ਡਿਜ਼ਾਈਨ ਦਿਖਾਇਆ ਸੀ, ਸੁਪਰ ਹਿੱਟ ਡਿਜ਼ਾਈਨ ਗਿਆ ਜੀ। ਪ੍ਰਦੀਪ ਜੀ, ਹੁਣ ਕੀ ਲੈ ਕੇ ਆਏ ਹੋ ਨਵਾਂ?
ਵੀਰੇ ਪਹਿਲੀ ਗੱਲ ਤਾਂ ਸਭ ਨੂੰ ਸਲੂਟ ਹੈ ਵੀਡੀਓ ਦੇਖਣ ਵਾਲੇ ਨੇ ਜੀ। ਨੰਬਰ ਕਲਰ ਆ ਗਏ ਨੇ ਭਾਜੀ।
ਭਾਜੀ, ਜਿਹੜੇ ਤੁਸੀਂ ਬਹੁਤ ਵਾਇਰਲ ਹੋਈ ਹੈ ਵੀਡੀਓ।
ਮੈਂ ਕਹਿੰਦਾ ਜੀ ਬੜਾ ਧੰਨਵਾਦ ਜੀ, ਆਗੇ ਵੀ ਕਢਾਈ, ਮੇਰੇ ਪਿੱਛੇ ਵੀ ਕਢਾਈ, ਤੁਸੀਂ ਬਹੁਤ ਪਿਆਰ ਦਿੱਤਾ ਵੀਡੀਓ ਨੂੰ। ਹੁਣ ਮੈਂ ਉਹਦੇ ਕਲਰ ਲੈ ਕੇ ਆਇਆ ਚਾਰ ਭਾਜੀ, ਚਾਰ ਪੰਜ ਕਲਰ ਆਏ ਨੇ।
ਹੁਣ ਕਿਹੜੇ ਆ ਗਏ ਜੀ? ਦਿਖਾਓ ਭਾਜੀ।
ਆਰਟੀਕਲ ਬਹੁਤ ਪਿਆਰਾ, ਆਹ ਦੇਖੋ ਜੀ।
ਭਾਜੀ, ਇਹ ਤਾਂ ਉਹੀ ਆ ਗਿਆ।
ਹਾਂਜੀ ਹਾਂਜੀ ਭਾਜੀ, ਇਹ ਕਲਰ ਆਏ ਨੇ ਭਾਜੀ। ਇਹਦੇ ਉਹ ਆਰਟੀਕਲ ਆਇਆ, ਮੇਰੇ ਆਗੇ ਵੀ ਕਢਾਈ, ਮੇਰੇ ਪਿੱਛੇ ਵੀ ਕਢਾਈ।
ਅੱਛਾ,
ਹਿੱਟ ਡਿਜ਼ਾਈਨ ਆ ਭਾਜੀ, ਮੇਰੀ ਦੁਕਾਨ ਦਾ ਹਿੱਟ ਡਿਜ਼ਾਈਨ ਹੈ।
ਠੀਕ ਹੈ। ਆਹ ਵਾਲਾ।
ਰੇਸ਼ਮ ਦਾ ਕੰਮ, ਥ੍ਰੈਡ ਦਾ ਕੰਮ, ਇੰਨੇ ਘੱਟ ਰੇਟਾਂ 'ਚ ਕਿੱਥੇ ਨਹੀਂ ਮਿਲੇਗਾ। ਸਿਰਫ 650 ਵਾਲਾ ਆਰਟੀਕਲ ਆ ਭਾਜੀ। ਤੇਰਾ ਜੀ ਭਾਜੀ ਆਹ ਦੁਪੱਟਾ ਇਹਦਾ, ਇਹ ਦੁਪੱਟਾ ਜੀ, ਆਹ ਬੋਟਮ ਹੈ ਵੀਰ ਜੀ।
ਆਹ ਦੁਪੱਟਾ ਜੀ। ਤੇ ਭਾਜੀ, ਕਲਰ ਕਿਹੜੇ ਆਏ ਇਹਦੇ ਚ, ਕਿੰਨੇ ਹੋ?
ਕਲਰ ਵੀ ਆਏ ਨੇ ਭਾਜੀ। ਆਹ ਬੋਟਮ ਹੈ ਵੀਰ ਜੀ, ਆਹ ਫਰੰਟ ਬੈਕ ਆ ਗਿਆ ਵੀਰ ਜੀ, ਤੇ ਆਹ ਆ ਗਏ ਨੇ ਕਲਰ ਭਾਜੀ ਪਿੰਕ।
ਅੱਛਾ ਅੱਛਾ, ਹੁਣ ਰੰਗਦਾਰ ਵੀ ਆ ਗਿਆ।
ਰੰਗਦਾਰ ਵੀ ਆ ਗਏ ਨੇ ਭਾਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਰੰਗ ਦੇਖੋ ਕਿੰਨੇ ਪਿਆਰੇ ਪਿਆਰੇ ਜੀ। ਫਰੰਟ ਆਹ ਦੁਪੱਟਾ ਭਾਜੀ, ਇਹ ਦੁਪੱਟਾ ਭਾਜੀ।
ਆਹ ਦੁਪੱਟਾ ਆ ਗਿਆ ਜੀ।
ਕਲਰ ਆ ਗਿਆ ਗਾਜਰੀ ਭਾਜੀ।
ਠੀਕ,
ਆਰਟੀਕਲ ਬਹੁਤ ਪਿਆਰਾ ਹੈ ਜੀ। ਠੀਕ ਹੈ ਜੀ, ਕਲਰ ਹੋਰ ਵੀ ਆਏ ਨੇ।
ਆਹ ਵਾਲਾ।
ਮੈਨੂੰ ਸੈਂਪਲ ਦਿਖਾ ਰਿਹਾ ਜਿੰਨਾ ਕੁ ਟਾਈਮ ਮਿਲਿਆ।
ਤੇ ਪ੍ਰਦੀਪ ਜੀ, ਰੇਟ ਕੀ ਸੀਗਾ?
650,
650 ਦੀ ਰੇਂਜ 'ਚ ਸੂਟ ਸੀਗਾ ਜੀ, ਹੁਣ ਇਹਦੇ 'ਚ ਕਲਰ ਵੀ ਆ ਚੁੱਕੇ ਆ। ਤੇ ਕਿੱਥੇ ਮਿਲੇਗਾ ਭਾਜੀ, ਦੱਸ ਦਿਓ।
ਇਹ ਭਾਜੀ ਮਿਲੇਗਾ ਸ਼ਹਿਰ ਦੀ ਅਨਾਮੀ ਦੁਕਾਨ ਤੇ, Gothi World Wide, Dhobi Bazaar, Bathinda। ਪਰ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਜੀ, ਪਰ ਸੋਮਵਾਰ ਦੀ ਛੁੱਟੀ ਹੈ ਵੀਰੇ ਜੀ।
ਹਾਂਜੀ ਹਾਂਜੀ, ਬੋਲੋ। ਲੋ ਜੀ, ਸੋਮਵਾਰ ਦੀ।
ਸੋਮਵਾਰ ਆਪਣੀ ਦੁਕਾਨ ਬੰਦ ਹੁੰਦੀ ਹੈ, ਕਲੋਜ਼ ਹੁੰਦੀ ਹੈ। ਕਿਰਪਾ ਕਰਕੇ ਭੈਣ ਭਰਾਵਾਂ ਨੂੰ ਦੱਸ ਦਿਓ, ਸੋਮਵਾਰ ਦੀ ਛੁੱਟੀ ਹੈ ਵੀਰੇ। ਧੰਨਵਾਦ, ਨਮਸਕਾਰ। ਰੇਟ ਹੈ ਹਾਫ ਹਾਫ ਰੇਟ, 15 16 ਸੂਟ ਹੈ, ਮਿਲਣ ਜਾ ਰਿਹਾ 480 ਰੁਪਏ ਦਾ, ਪਲੱਸ ਮਿਡਲ ਦਾ ਵਰਕ ਕੀਤਾ ਭਾਜੀ। ਆਹ ਦੇਖੋ, ਚੈੱਕ ਕਰੋ, ਮਿਡਲ ਦਾ ਵਰਕ ਹੈ, A class piece, solo piece ਹੈ ਵੀਰੇ। ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ। ਬੇਗਮ ਪਿਓਰ ਦਾ ਦੁਪੱਟਾ ਹੈ, ਪਿਓਰ ਦਾ ਦੁਪੱਟਾ ਨਹੀਂ ਕਹੂੰਗਾ, ਬੇਗਮ ਪਿਓਰ ਦਾ ਦੁਪੱਟਾ ਨੂੰ ਬੇਗਮ ਪਿਓਰ ਕਹੂੰਗਾ। 480 ਰੁਪਏ ਦਾ ਸੂਟ ਹੈ ਵੀਰ ਜੀ, 480 ਰੁਪਏ ਦਾ ਸੂਟ ਹੈ। 100% ਕੋਟਨ ਲੱਗੀ ਹੈ। ਆਰਟੀਕਲ ਬਹੁਤ ਪਿਆਰਾ ਹੈ, ਮਿਡਲ ਦਾ ਵਰਕ ਹੈ, 50 ਆਫ ਤੇ ਹੈ। ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ, ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ, ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ। ਪ੍ਰਿੰਟ ਅਸੀਂ ਲੈ ਕੇ ਆਇਆ ਭੈਣਾਂ ਵਾਸਤੇ, ਸੋਹਣੇ ਸੋਹਣੇ ਪ੍ਰਿੰਟ ਅਸੀਂ
ਆ ਗਏ ਆਏ ਭੈਣਾਂ ਵਾਸਤੇ ਸੋਹਣੇ ਸੋਹਣੇ ਪ੍ਰਿੰਟ ਲੈ ਕੇ
ਲੈ ਕੇ ਆਏ ਭੈਣਾਂ ਵਾਸਤੇ
ਲੈ ਕੇ ਆਇਆ ਭੈਣਾਂ ਵਾਸਤੇ।
ਉਹ ਰੇਟ ਕੀ ਹੈ ਕਾਕੇ?
ਸੋਹਣੇ ਸੋਹਣੇ ਪ੍ਰਿੰਟ
ਉਹ ਵੀਰੇ ਵੀਰੇ,
ਉਹ ਰੇਟ ਵੀਰ ਜੀ, ਰੇਟ 700-700 ਵਾਲੇ 350 ਦੀ ਰੇਂਜ ਚ ਪਿਓਰ ਕਾਟਨ ਦੇ।
ਇਹ ਸਹੀ ਗੱਲ ਹੈ ਵੀਰ ਜੀ।
ਗਰਮੀਆਂ ਪ੍ਰਿੰਟ ਅਸੀਂ ਲੈ ਕੇ ਆਏ
ਸੋਹਣੇ ਪ੍ਰਿੰਟ ਅਸੀਂ ਲੈ ਕੇ ਆਇਆ ਭੈਣਾਂ ਵਾਸਤੇ, ਸੋਹਣੇ ਸੋਹਣੇ ਪ੍ਰਿੰਟ ਅਸੀਂ ਲੈ ਕੇ ਆਇਆ ਭੈਣਾਂ
ਭੈਣਾਂ ਵਾਸਤੇ ਲੈ ਕੇ ਆਏ
ਉਹ ਰੇਟ ਕੀ ਹੈ ਕਾਕੇ?
ਵਾਸਤੇ।
ਉਹ ਵੀਰ ਜੀ, ਰੇਟ ਹੈ ਪਿਓਰ ਕਾਟਨ ਦੇ 700-700 ਵਾਲੇ 350।
ਇਹ ਗੱਲ ਬਿਲਕੁਲ ਸਹੀ ਹੈ ਜੀ, ਪੂਰੇ ਬਾਜ਼ਾਰ ਦੀ ਜਵਾਬਦਾਰੀ ਹੈ। ਅਸੀਂ ਲੈ ਕੇ ਆਏ 350 ਰੁਪਏ ਦਾ ਸੂਟ, ਮਿਕਸ ਧਾਗਾ ਹੋਵੇ 51,000 ਰੁਪਏ ਇਨਾਮ ਹੈ ਵੀਰ ਜੀ।
ਕੀ ਰੇਟ ਹੈ ਭਾਜੀ?
ਪਿਓਰ ਕਾਟਨ 350 ਰੁਪਏ ਦਾ ਸੂਟ ਭਾਜੀ, ਸਪੈਸ਼ਲ ਆਫਰ ਗਰਮੀ ਵਾਲੇ 350 ਰੁਪਏ ਦਾ।
350 ਦਾ?
ਸੋਹਣੇ ਸੋਹਣੇ
ਓ ਹੋਇਆ ਕੀ ਪਿਆ ਤੁਹਾਨੂੰ ਯਾਰ?
ਵੀਰ ਜੀ, ਇਹ ਹੈ ਗਰਮੀਆਂ ਦੇ ਧਮਾਕੇ।
ਵਾਸਤੇ ਸੋਹਣੇ ਸੋਹਣੇ ਪ੍ਰਿੰਟ ਅਸੀਂ ਲੈ ਕੇ ਆਇਆ ਭੈਣਾਂ ਵਾਸਤੇ, ਸੋਹਣੇ ਸੋਹਣੇ ਪ੍ਰਿੰਟ ਅਸੀਂ ਲੈ ਕੇ ਆਏ ਭੈਣਾਂ ਵਾਸਤੇ, ਸੋਹਣੇ
ਆਏ ਭੈਣਾਂ ਵਾਸਤੇ ਸੋਹਣੇ ਸੋਹਣੇ ਪ੍ਰਿੰਟ ਅਸੀਂ
ਉਹ
ਸੋਹਣੇ
ਸੋਹਣੇ ਸੋਹਣੇ
ਪ੍ਰਿੰਟ ਵੀ ਤਾਂ ਦਿਖਾ ਦਿਓ, ਕਿੱਥੇ ਆ ਹੋਰ?
ਪ੍ਰਿੰਟ।
ਚਾਰ ਪ੍ਰਿੰਟ ਚੱਕੀ ਖੜੇ ਹੋ
ਉਹ ਵੀਰੇ ਦਿਖਾਵਾਂਗੇ, ਸਾਰੇ ਪ੍ਰਿੰਟ ਦਿਖਾਵਾਂਗੇ। 1000 ਰੁਪਏ ਵਾਲਾ ਪਿਓਰ ਕੋਟਨ ਦਾ ਸੂਟ 350 ਰੁਪਏ ਦਾ, ਅਗਰ ਇੱਕ ਧਾਗਾ ਮਿਕਸ ਹੈ ਰਜਤ ਜੀ, 1 ਲੱਖ ਰੁਪਏ ਇਨਾਮ ਹੈ ਜੀ।
ਸਿਰਫ। ਹਾਂਜੀ,
ਇੱਕ ਧਾਗਾ ਮਿਕਸ ਹੋਵੇ 1 ਲੱਖ ਰੁਪਏ ਇਨਾਮ ਹੈ। ਪ੍ਰਿੰਟ ਦਿਖਾਵਾਂ?
ਦਿਖਾਓ ਜੀ,
ਦਿਖਾ ਦੇ ਸਾਰੇ ਪ੍ਰਿੰਟ।
ਲਓ ਜੀ ਭਾਜੀ, ਇੱਥੋਂ ਲੱਗ ਜਾਓ।
ਕਿੱਥੇ ਸਾਈ ਜੀ?
ਆ ਦੇਖੋ, ਆ ਧੁਰ ਤੱਕ ਸਾਰੇ ਮਾਰੀ ਜੋ ਕੈਮਰਾ, ਆ ਸਾਰੇ ਡਿਜ਼ਾਈਨ ਹੁਣੇ ਕੱਟੇ ਐ, ਹੁਣੇ ਡਿਸਪਲੇ ਕੀਤੇ ਐ। ਰੇਟ ਰਹਿਣ ਵਾਲਾ 350।
ਨਵੇਂ ਡਿਜ਼ਾਈਨ ਆਇਆ ਜੀ ਪਿਓਰ ਕਾਟਨ ਦੇ 350 ਰੁਪਏ ਚ। ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਡਿਜ਼ਾਈਨ ਦੇਖੋ ਕਿੰਨੇ ਆਏ ਆ।
ਸੋਹਣੇ ਸੋਹਣੇ ਪ੍ਰਿੰਟ ਅਸੀਂ ਲੈ ਕੇ ਆਇਆ ਭੈਣਾਂ ਵਾਸਤੇ,
ਪਿਓਰ ਕਾਟਨ ਪ੍ਰਿੰਟ ਆ ਗਏ, ਲੈ ਕੇ ਆਏ ਭੈਣਾਂ ਵਾਸਤੇ।
ਲੋ ਜੀ, ਬਹੁਤ ਸੋਹਣੇ ਪ੍ਰਿੰਟ ਲੈ ਕੇ ਆਏ ਆ। 350 ਦਾ ਸੂਟ ਦੇ ਰਿਹਾ ਗੋਠੀ ਵਾਲੇ, ਜਿਵੇਂ ਪ੍ਰਦੀਪ ਜੀ ਨੇ ਦੱਸਿਆ, ਬਹੁਤ ਘੈਂਟ ਘੈਂਟ ਪ੍ਰਿੰਟ ਆ ਚੁੱਕੇ ਆ। ਰੇਟ ਮਿਲਣ ਜਾ ਰਿਹਾ ਜੀ 350 ਦਾ ਸੂਟ ਸਿਰਫ ਗੋਠੀ ਵਾਲੀ ਸ਼ੋਪ ਤੇ। ਕੀ ਰੇਟ ਭਾਜੀ ਦੱਸੋ?
350, 350, 350।
ਵੀਰੇ ਪ੍ਰਿੰਟਾਂ ਦੀ ਕੋਈ ਕਮੀ ਨਹੀਂ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ। ਰੇਟ ਮਿਲੂਗਾ 350 ਦਾ 101 ਡਿਜ਼ਾਈਨ, 101 ਡਿਜ਼ਾਈਨ।
ਹੈ ਕਿਹੜੇ ਡਿਜ਼ਾਈਨ ਕਿਹੜੇ ਆ?
ਆਹ ਵੇਖ, ਆਹ ਵੇਖ, ਆਹ ਵੇਖ,
ਆਹ ਦੇਖ।
ਲੋ ਜੀ, ਲੋ ਜੀ, 350 ਦਾ ਸੂਟ ਕਰਤਾ ਜੀ ਗੋਠੀ ਵਾਲਿਆਂ ਨੇ। ਬਹੁਤ ਘੱਟ ਰੇਟਾਂ ਦੇ ਸੂਟ ਮਿਲਣ ਜਾ ਰਿਹਾ ਜੀ, 350।
ਹਾਂਜੀ, ਬਰਬਰੀ ਤੇ ਵੀ ਟਾਈ ਐਂਡ ਡਾਈ ਕਨਸੈਪਟ ਆ ਗਿਆ ਜੀ, ਪਲੇਨ ਬੋਟਮ ਦੇ ਨਾਲ ਟਾਈ ਐਂਡ ਡਾਈ ਦੁਪੱਟਾ ਬਰਬਰੀ ਦਾ ਜੀ, ਟਾਈ ਐਂਡ ਡਾਈ ਸ਼ਰਟ। ਗਰਮੀਆਂ 'ਚ ਪਾਉਣ ਵਾਲੇ ਹਲਕੇ ਫੁਲਕੇ ਗਰਲਿਸ਼ ਲੁੱਕ ਸੂਟ ਆ, ਲੈਸਸ ਵਗੈਰਾ ਨਾਲ ਰੈਡੀ ਹੁੰਦੇ। ਕਲਰ ਚੈੱਕ ਕਰੋ ਜੀ। ਆ ਲਓ ਜੀ, ਆਹ ਸਾਰੇ ਰਹਿਣ ਵਾਲੇ ਇਹਦੇ ਕਲਰ। ਕਲਰ ਬਹੁਤ ਪਿਆਰੇ ਹੈ ਜੀ। ਆ ਪੰਜ ਕਲਰ ਮੇਰੇ ਕੋਲੇ ਆਏ ਆ ਇਹਦੇ ਵਿੱਚ, ਪੰਜੇ ਕਲਰ ਬੜੇ ਸੋਹਣੇ ਹੈ ਜੀ। ਤੇ ਰੇਟ ਰਹਿਣ ਵਾਲਾ 1550, 1550 ਦੀ ਰੇਂਜ 'ਚ ਮਿਲਣਾ ਤੁਹਾਨੂੰ ਕੋਠੀ। ਵੀਰੇ ਨਮਸਕਾਰ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਲਓ ਜੀ, ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਆਪਾਂ ਨਵੀਂ ਵੈਰਾਈਟੀ ਲੈ ਕੇ ਆ ਚੁੱਕੇ ਹਾਂ। ਆ ਮੇਰੇ ਕੋਲ ਸੂਟ ਓਪਨ ਹੈ ਜੀ, ਬੁਟੀਕ ਸਟਾਈਲ ਵਿੱਚ ਬਲੌਕ ਪ੍ਰਿੰਟ ਦੇ ਉੱਤੇ ਹੈਂਡ ਵਰਕ ਕੀਤਾ ਹੋਇਆ ਹੈ। ਕੈਟਲੌਗ ਵਾਲੇ ਪੀਸ ਹੈ, ਜਿਹੜੇ ਫੋਟੋਆਂ ਵਾਲੇ ਪੀਸ ਹੁੰਦੇ ਆ, ਉਹ ਇੰਸਟਾਗ੍ਰਾਮ ਵਾਲੇ ਪੀਸ ਨੇ। ਤੇ ਨਾਲ ਇਹਦੇ ਦੁਪੱਟਾ ਰਹਿਣ ਵਾਲਾ ਹੈ ਬਲੌਕ ਵਾਲਾ। ਆ ਦੇਖੋ ਜੀ, ਆ ਆਏਗਾ ਇਹਦਾ ਡਿਜੀਟਲ ਦੁਪੱਟਾ। ਬਲੌਕ ਦੇਖੋ ਜੀ ਕਿੰਨਾ ਸੋਹਣਾ ਕੀਤਾ ਹੋਇਆ, ਬਹੁਤ ਹੀ ਪਿਆਰੇ ਇਹਦੇ ਕਲਰ ਆਏ ਹੈ। ਚਾਰ ਕਲਰ ਦਾ ਸੈੱਟ ਹੈ, 3500 ਵਾਲਾ 1750 ਦੀ ਰੇਂਜ 'ਚ ਮਿਲਣਾ ਤੁਹਾਨੂੰ। ਇਹ ਨੇ ਜੀ ਇਹਦੇ ਕਲਰ। ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਕਾਟਨ ਦੇ ਦੁਪੱਟਿਆਂ ਵਾਲੇ ਬਹੁਤ ਹੀ ਸ਼ਾਨਦਾਰ ਤੇ ਸੋਹਣੇ ਸੂਟ ਆ ਗਏ ਆ। ਇਹ ਮੇਰੇ ਕੋਲੇ ਆਏ ਆ ਗਰਮੀਆਂ ਦੀ ਆਫਰ ਦੇ ਵਿੱਚ। ਰੇਟ ਰਹਿਣ ਵਾਲਾ ਹੈ 50% ਆਫ, 1950 ਦੀ ਰੇਂਜ 'ਚ ਸੂਟ ਮਿਲਣਾ। ਕਲਰ ਮਿਲਣਾ ਤੁਹਾਨੂੰ ਚਾਰ। ਆ ਲਓ ਜੀ, ਆ ਕਲਰ ਚੈੱਕ ਕਰੋ ਵੀਰੇ, ਇਹਦੇ ਚਾਰੇ ਕਲਰ ਬੜੇ ਪਿਆਰੇ ਹੈ। Yellow, peach, pink, yellow, peach, pink, ਨਾਲ ਖੋਲਿਆ ਹੋਇਆ ਆਪਾਂ ਫਰੋਜੀ ਕਲਰ। ਚਾਰੇ ਕਲਰ ਮਿਲਣਗੇ 1950 ਦੀ ਰੇਂਜ। ਵੀਰੇ, ਕਾਟਨ ਦੇ ਦੁਪੱਟਿਆਂ ਵਾਲੇ ਸੂਟ, ਗਰਮੀਆਂ ਦਾ ਰਾਜਾ, ਗਰਮੀਆਂ ਦਾ ਰਾਜਾ ਜਿਹੜਾ ਹੈ ਜੀ ਕਾਟਨ ਦਾ ਦੁਪੱਟਾ, ਕਾਟਨ ਦਾ ਮਲਮਲ ਦਾ ਸੂਟ ਹੈ। ਇਹ ਆ ਗਿਆ ਜੀ ਆਪਣੇ ਕੋਲੇ 1950 ਦੀ ਰੇਂਜ 'ਚ। ਡਿਜ਼ਾਈਨ ਦੇਖੋ, ਵੀਰ ਜੀ ਤੁਹਾਨੂੰ ਦਿਖਾ ਰਹੇ ਨੇ, ਬੜੇ ਹੀ ਪਿਆਰੇ ਢੰਗ ਨਾਲ ਕਢਾਈ ਕੀਤੀ ਹੋਈ ਹੈ। ਤਿੰਨ ਕਲਰ ਇਹਦੇ ਉੱਪਰ ਆਪਾਂ ਡਿਸਪਲੇ ਕੀਤੇ ਹੈ, ਚੌਥਾ ਕਲਰ ਖੋਲ ਰੱਖਿਆ ਹੈ। ਤੇ ਨਾਲ ਆਏਗਾ ਜੀ ਆ ਸ਼ਾਨਦਾਰ ਦੁਪੱਟਾ। ਦੁਪੱਟਾ ਬੜਾ ਪਿਆਰਾ ਰਹਿਣ ਵਾਲਾ ਹੈ ਜੀ, ਫੁੱਲ ਸਾਈਜ਼ ਦੇ ਦੁਪੱਟੇ ਨੇ। ਇਹ ਸਾਰੀ ਨਵੀਂ ਵੈਰਾਈਟੀ ਮਿਲਣੀ ਤੁਹਾਨੂੰ ਇੱਥੇ ਹੀ ਹੈ, Gothi World Wide, Dhobi Bazaar ਬਠਿੰਡਾ।
ਦਾ ਆਰਟੀਕਲ ਆ ਚੁੱਕਾ ਹੈ, ਬਹੁਤ ਹੀ ਸੋਹਣਾ ਵੀਰੇ, ਹਲਕਾ ਫੁਲਕਾ ਕੰਮ ਆ ਚੁੱਕਾ ਹੈ। ਪਿਓਰ ਕਾਟਨ ਦਾ ਸੂਟ, ਕਾਟਨ ਦੀ ਬਾਟਮ, ਦੁਪੱਟਾ ਵੀ ਕਾਟਨ ਦਾ ਤੇ ਕਲਰ ਚਾਰਟ ਚਾਰ ਆਏ ਹੋਏ ਇਹ ਚ। ਆ ਲਓ ਜੀ, ਇੱਕ ਪੀਸ ਓਪਨ ਕਰ ਰੱਖਿਆ ਹੈ ਤੇ ਤਿੰਨ ਕਲਰ ਆਪਣੇ ਕੋਲੇ ਆ ਪਏ ਆ, ਤਿੰਨੋਂ ਦੇ ਚਾਰੋਂ ਕਲਰ ਸੋਹਣੇ ਆ ਵੀਰੇ। ਰੇਟ ਬਹੁਤ ਘੱਟ ਹੈ, ਦੁਪੱਟਾ ਕਾਟਨ ਮਲਮਲ ਦਾ ਵੀਰੇ। ਤੇ ਰੇਟ ਦੀ ਗੱਲ ਕਰੀਏ ਸਿਰਫ ਔਰ ਸਿਰਫ 1150 ਰੁਪਏ ਰੇਂਜ ਦੇ ਵਿੱਚ ਹੈ। ਕਾਟਨ ਦੇ ਦੁਪੱਟੇ ਨਾਲ ਕਾਟਨ ਦਾ ਸੂਟ 1150 ਰੁਪਏ, ਚਾਰ ਕਲਰ ਮਿਲਣਗੇ। ਮਿਲਣਗੇ ਡਿਜ਼ਾਈਨ Gothi World Wide, Dhobi Bazaar, Bathinda.